ਬੀਤੇ ਕੱਲ ਯਾਨੀ ਸੰਡੇ ਨੂੰ ਵੈਂਕੂਵਰ ਦੇ ਵਿੱਚ ਇੱਕ ਪ੍ਰੋਟੈਸਟ ਆਰਗੇਨਾਈਜ਼ ਕੀਤਾ ਗਿਆ। ਇਸ ਪ੍ਰੋਟੈਸਟ ਦੇ ਵਿੱਚ ਖਾਸ ਕਰਕੇ ਉਹ ਸੀਗੇ ਜਿਹੜੇ ਸਾਲਾਂ ਬੱਧੀ ਤੋਂ ਆਪਣੇ ਰਿਜ਼ਲਟ ਦਾ ਵੇਟ ਕਰ ਰਹੇ ਨੇ, ਜਿਹੜੇ ਕੈਨੇਡਾ ਦੇ ਵਿੱਚ ਰਿਫਿਊਜੀ ਕਲੇਮ ਕਰ ਚੁੱਕੇ ਨੇ। ਆਪਣੇ ਪਰਿਵਾਰ ਤੋਂ ਸਾਲਾਂ ਬੱਧੀ ਲੰਮਾ ਸਮਾਂ ਹੋ ਗਿਆ ਹੈ ਦੂਰ ਬੈਠੇ ਨੇ ਤੇ ਆਪਣੇ ਪਰਿਵਾਰ ਨੂੰ ਮਿਲਣ ਨੂੰ ਤਰਸ ਰਹੇ ਨੇ, ਇਹ ਕਹਿਣਾ ਹੈ ਉਹਨਾਂ ਪ੍ਰੋਟੈਸਟਰ ਦਾ। ਪਰ ਉਸ ਪ੍ਰੋਟੈਸਟ ਨੂੰ ਕਿਸ ਢੰਗ ਤਰੀਕੇ ਦੇ ਨਾਲ ਕੈਨੇਡੀਅਨਸ ਦੇਖ ਰਹੇ ਨੇ, ਖਾਸ ਕਰਕੇ ਉਸ ਪ੍ਰੋਟੈਸਟ ਨੂੰ ਲੈ ਕੇ ਨਾ ਸਿਰਫ ਕੈਨੇਡੀਅਨਸ ਦੇ ਅੰਦਰ ਕਿੱਦਾਂ ਦੇ ਵਿਚਾਰ ਨੇ, ਉਸ ਬਾਰੇ ਡਿਸਕਸ਼ਨ ਕਰਾਂਗਾ ਤੇ ਕੁਝ ਪ੍ਰੂਫ ਤੁਹਾਡੇ ਨਾਲ ਸ਼ੇਅਰ ਕਰਾਂਗਾ। ਦੂਜੀ ਗੱਲ, ਜਿਹੜੀ ਹਿਊਮੈਨਿਟੇਰੀਅਨ ਐਂਡ ਕੰਪਨਸੇਟ ਗਰਾਊਂਡ ਹੁੰਦੀ ਹੈ, ਉਹਦੇ ਆਧਾਰ ਦੇ ਉੱਤੇ ਜਿਹੜਾ ਪ੍ਰੋਸੈਸਿੰਗ ਟਾਈਮ ਲਗਾਤਾਰ ਡਿਲੇ ਹੋ ਰਿਹਾ ਹੈ, ਉਸ ਬਾਰੇ ਡਿਸਕਸ਼ਨ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਸ਼ਬਦ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। PR ਦੇ ਉੱਤੇ ਮੈਂ ਪੂਰੀ ਸੀਰੀਜ਼ ਚਲਾ ਰਿਹਾ ਹਾਂ, ਵੀ ਜਾ ਕੇ ਜ਼ਰੂਰ ਚੈੱਕ ਆਊਟ ਕਰਿਓ, ਜਿਹਦੇ ਮਲਟੀਪਲ ਐਪੀਸੋਡ ਅਪਲੋਡ ਹੋ ਚੁੱਕੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵੀ ਐਪੀਸੋਡ ਦੇਖਣ ਨੂੰ ਮਿਲਣਗੇ। ਵੀਡੀਓ ਸ਼ੁਰੂ ਕਰ ਲੈਂਦੇ ਆ। ਸਭ ਤੋਂ ਪਹਿਲਾਂ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ ਕਿ ਸਾਡੀ ਇਮੇਜ ਕਿੱਦਾਂ ਦੀ ਬਣਦੀ ਜਾ ਰਹੀ ਹੈ ਤੇ ਖਾਸ ਕਰਕੇ ਇਹਦੇ ਵਿੱਚ ਖਾਲੀ ਇੰਡੀਅਨਸ ਦੀ ਗੱਲ ਨਹੀਂ ਹੈਗੀ, ਹੋਰ ਵੱਖਰੀ ਵੱਖਰੀ ਕੰਟਰੀਜ਼ ਤੋਂ ਲੋਕ ਕੈਨੇਡਾ ਜਾਂਦੇ ਨੇ ਤੇ ਸ਼ਾਰਟਕਟ ਵਾਸਤੇ ਉਹ ਰਿਫਿਊਜੀ ਜਾਂ ਫਿਰ ਅਜਿਹੇ ਸ਼ਾਰਟਕਟ ਤਰੀਕੇ ਲੱਭਦੇ ਨੇ ਜਿਹਦੇ ਨਾਲ ਉਹਨਾਂ ਦਾ ਖਰਚਾ ਵੀ ਨਾ ਹੋਵੇ ਤੇ ਉਹ ਕੈਨੇਡਾ ਦੇ ਵਿੱਚ ਸੈੱਟ ਹੋ ਜਾਣ। ਪਰ ਉਹ ਹੌਲੀ-ਹੌਲੀ ਕਿਸ ਤਰੀਕੇ ਦੇ ਨਾਲ ਸਾਡੇ Immigration ਦੇ ਵਾਸਤੇ ਜਾਂ ਇਮੀਗ੍ਰੈਂਟਸ ਦੇ ਵਾਸਤੇ ਸਰਦਰਦੀ ਇਹ ਚੀਜ਼ ਬਣਦੀ ਜਾ ਰਹੀ ਹੈ ਤੇ ਸਾਨੂੰ ਸ਼ਾਇਦ ਹੁਣ ਇਹ ਅਹਿਸਾਸ ਹੋਣ ਲੱਗ ਪਿਆ ਹੈ ਕਿ ਇਸ ਸਾਡੀਆਂ ਗਲਤੀਆਂ ਦਾ ਹੁਣ ਸਾਡੇ ਜਿਹੜੇ ਆਉਣ ਵਾਲੇ ਬੱਚੇ ਨੇ, ਜਿਹੜੇ ਕੈਨੇਡਾ ਦੇ ਵਿੱਚ ਭਾਵੇਂ ਟੂਰਿਸਟ Visitor Visa ਅਪਲਾਈ ਕਰ ਰਹੇ ਨੇ, ਭਾਵੇਂ ਉਹ ਸਟੱਡੀ ਪਰਮਿਟ ਅਪਲਾਈ ਕਰ ਰਹੇ ਨੇ, ਯਾਨੀ ਹੁਣ ਜਿਹੜੇ ਵੀ ਅਪਲਾਈ ਕਰ ਰਹੇ ਨੇ, ਉਹਨਾਂ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈ। ਇਹ ਸਾਈਡ ਇਫੈਕਟ ਸਿਰਫ ਇਹਨਾਂ ਤੇ ਨਹੀਂ ਦੇਖਣ ਨੂੰ ਮਿਲ ਰਿਹਾ, ਇਹ ਉਹਨਾਂ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ ਜਿਹੜੇ ਕੈਨੇਡੀਅਨਸ ਪ੍ਰਵਾਸੀਆਂ ਦੇ ਨਾਲ ਜਾਂ ਕਹਿ ਸਕਦੇ ਹੋ ਕਿ ਇਮੀਗ੍ਰੈਂਟਸ ਦੇ ਨਾਲ ਹੁਣ ਹੇਟ ਵਰਗਾ ਸਲੂਕ ਕਰਨ ਲੱਗ ਪਏ ਨੇ। ਉਹਨਾਂ ਦੇ ਅੰਦਰ ਜਿਹੜਾ ਹੈ ਉਹ ਨਫ਼ਰਤ ਭਰਦੀ ਜਾ ਰਹੀ ਹੈਗੀ ਹੈ। ਤੁਹਾਨੂੰ ਇੱਕ ਟਵੀਟ ਦਿਖਾਵਾਂਗਾ, ਨਫ਼ਰਤ ਭਰਿਆ ਟਵੀਟ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸਦਾ ਕਿ ਵੈਂਕੂਵਰ ਦੇ ਵਿੱਚ ਸੰਡੇ ਨੂੰ ਇੱਕ ਪ੍ਰੋਟੈਸਟ ਆਰਗੇਨਾਈਜ਼ ਕੀਤਾ ਗਿਆ ਤੇ ਇਸ ਪ੍ਰੋਟੈਸਟ ਦੀ ਜਿਹੜੀ ਗਰਾਊਂਡ ਸੀਗੀ ਉਹ ਇਹ ਸੀਗੀ ਕਿ ਹਿਊਮੈਨਿਟੇਰੀਅਨ ਐਂਡ ਕੰਪਨਸੇਟ ਕੇਸਸ ਦੇ ਵਿੱਚ ਆਊਟਸਾਈਡ ਕਿਊਬਿਕ ਜੇਕਰ ਆਪਾਂ ਟਰੈਕਰ ਦੇ ਉੱਤੇ ਜਾ ਕੇ ਚੈੱਕ ਕਰਦੇ ਆ ਤਾਂ 10 ਸਾਲ ਤੋਂ ਵੀ ਜ਼ਿਆਦਾ ਦਾ ਪ੍ਰੋਸੈਸਿੰਗ ਟਾਈਮ ਦਿਖਾ ਰਿਹਾ, ਨਹੀਂ ਇੰਨਾ ਟਾਈਮ ਲੱਗ ਰਿਹਾ ਹੈ ਇਹਨਾਂ ਐਪਲੀਕੇਸ਼ਨਸ ਦੇ ਉੱਤੇ।
ਜੇਕਰ ਤੁਸੀਂ ਹੁਣ ਫਾਈਲਿੰਗ ਕੀਤੀ ਹੈ ਤਾਂ 46,600 ਲੋਕ ਜਿਹੜੇ ਉਹ ਤੁਹਾਡੇ ਅੱਗੇ ਲਾਈਨ ਦੇ ਵਿੱਚ ਬੈਠੇ ਹੋਏ ਨੇ ਤੇ 49,300 ਲੋਕ ਜਿਹੜੇ ਆ ਉਹ ਵੇਟ ਕਰ ਰਹੇ ਨੇ ਆਪਣੇ ਰਿਜ਼ਲਟ ਦਾ, ਜਿਹੜੇ ਰਿਜ਼ਲਟ ਜਿਹੜੇ ਉਹਨਾਂ ਦੇ ਡਿਸੀਜਨ ਪੈਂਡਿੰਗ ਹੈਗੇ ਨੇ। ਤੇ ਟੋਟਲ ਜਿਹੜਾ ਪ੍ਰੋਸੈਸਿੰਗ ਟਾਈਮ ਹੁਣ canada.ca ਦੇ ਉੱਤੇ ਜੇਕਰ ਆਪਾਂ ਜਾ ਕੇ ਅਫੀਸ਼ੀਅਲ ਵੈਬਸਾਈਟ ਦੇ ਉੱਤੇ ਚੈੱਕ ਕਰਦੇ ਆ ਟਰੈਕਰ ਦੇ ਉੱਤੇ, ਤਾਂ 10 ਸਾਲ ਤੋਂ ਵੀ ਜ਼ਿਆਦਾ ਦਾ ਆ ਰਿਹਾ। ਹੁਣ ਇਸੇ ਚੀਜ਼ ਨੂੰ ਲੈ ਕੇ ਜਿਹੜੀਆਂ ਸਕਰੀਨ ਦੇ ਉੱਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਉਹਦੇ ਵਿੱਚ ਇਹ ਪ੍ਰੋਟੈਸਟ ਚੱਲ ਰਿਹਾ ਹੈ ਤੇ ਇਸ ਪ੍ਰੋਟੈਸਟ ਦੇ ਵਿੱਚ ਇਸ ਪ੍ਰੋਟੈਸਟ ਨੂੰ ਜਿਹੜਾ ਵਾ ਉਹ ਸਿਟੀ ਨਿਊਜ਼ ਨੇ ਕਵਰ ਕੀਤਾ। ਉਸ ਤੋਂ ਬਾਅਦ ਸਿਟੀ ਨਿਊਜ਼ ਨੇ ਨਹੀਂ, ਹੋਰ ਵੀ ਕਈ ਮੀਡੀਆ ਅਦਾਰਿਆਂ ਨੇ ਕਵਰ ਕੀਤਾ ਹੋਏਗਾ, ਪਰ ਸਿਟੀ ਨਿਊਜ਼ ਦੀ ਇੱਕ ਕਲਿੱਪ ਨੂੰ ਸੈਮੀ ਨਾਮ ਦੀ ਇੱਕ ਕੈਨੇਡੀਅਨਸ ਨੇ ਉਸਨੇ ਟਵੀਟ ਕੀਤਾ ਤੇ ਟਵੀਟ ਦੇ ਵਿੱਚ ਲਿਖਿਆ, "Amazing, coming as a refugee to Canada." ਉਹਨਾਂ ਨੇ ਕਿਹਾ ਵੀ ਹੈਰਾਨਗੀ ਵਾਲੀ ਗੱਲ ਹੈ, ਬਹੁਤ ਕਹਿ ਸਕਦਾ ਕਿ ਸੋਚਣ ਵਾਲੀ ਗੱਲ ਹੈ ਕਿ ਤੁਸੀਂ ਐਜ਼ ਅ ਰਿਫਿਊਜੀ ਕੈਨੇਡਾ ਵਿੱਚ ਆਉਂਦੇ ਹੋ, receiving 82,000 per year and protesting because of processing delay in your chosen immigration program. ਉਹਨਾਂ ਨੇ ਕਿਹਾ ਕਿ ਜਿਹੜਾ ਪ੍ਰੋਗਰਾਮ ਤੁਸੀਂ ਚੂਜ਼ ਕੀਤਾ ਕੈਨੇਡਾ ਦੇ ਵਿੱਚ ਆਪਣੇ Immigration ਦੇ ਵਾਸਤੇ, ਉਹਦੀ ਪ੍ਰੋਸੈਸਿੰਗ ਡਿਲੇ ਹੋਣ ਵਾਸਤੇ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਪਰ ਤੁਹਾਨੂੰ ਤਾਂ 82,000 ਕੈਨੇਡੀਅਨ ਡਾਲਰ ਜਿਹੜਾ ਵਾ ਉਹ ਐਨੂਅਲੀ, ਯਾਨੀ ਕਿ ਸਾਲ ਦਾ ਤੁਹਾਨੂੰ ਤਾਂ 82,000 ਡਾਲਰ ਮਿਲਣ ਦਿਆ ਹੈ ਤੇ ਤੁਸੀਂ ਇੱਥੇ ਆਣ ਕੇ ਪ੍ਰੋਟੈਸਟ ਕਰ ਰਹੇ ਹੋ ਕਿਉਂਕਿ ਤੁਹਾਡੀ ਐਪਲੀਕੇਸ਼ਨ ਡਿਲੇ ਹੋ ਰਹੀ ਹੈ। ਬੜੀ ਅਮੇਜ਼ਿੰਗ, ਬੜੀ ਸਰਪ੍ਰਾਈਜ਼ਿੰਗ ਚੀਜ਼ ਹੈ। ਉਹਨਾਂ ਨੇ ਅੱਗੇ ਕੀ ਲਿਖਿਆ? "It's time to close these program." ਉਹਨਾਂ ਨੇ ਕਿਹਾ ਕਿ ਇਹ ਟਾਈਮ ਹੈ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਬੰਦ ਕਰ ਦਿੱਤੇ ਜਾਣ। ਰਿਜੈਕਟ ਐਪਲੀਕੇਸ਼ਨਸ, ਕਿ ਇਹ ਸਾਰੀਆਂ ਐਪਲੀਕੇਸ਼ਨ ਰਿਫਿਊਜ਼ ਕਰ ਦਿੱਤੀਆਂ ਜਾਣ, ਰਿਜੈਕਟ ਕਰ ਦਿੱਤੀਆਂ ਜਾਣ। And ship all freeloaders, ਕਿ ਇਹਨਾਂ ਸਾਰੇ ਜਿਹੜੇ ਫ੍ਰੀ ਲੋਡਰਸ ਨੇ ਇਹਨਾਂ ਨੂੰ back to where they come from, ਕਿ ਇਹਨਾਂ ਨੂੰ ਵਾਪਸ ਭੇਜਿਆ ਜਾਵੇ ਜਿੱਥੋਂ ਵੀ, ਜਿਹੜੀ ਵੀ ਕੰਟਰੀ ਤੋਂ ਇਹ ਆਏ ਹੋਏ ਨੇ। ਉਹਨਾਂ ਦਾ ਕਹਿਣ ਦਾ ਸਿੰਪਲ ਜਿਹਾ ਮਤਲਬ ਇਹ ਹੈ ਕਿ ਹੇਟ ਇਸ ਕਹਿ ਸਕਦੇ ਟਵੀਟ ਦੇ ਵਿੱਚ ਸਾਫ਼ ਤੌਰ ਦੇ ਉੱਤੇ ਦਿਖਦੀ ਹੈ ਕਿ ਭਈ ਜਿਹੜੀ ਵੀ ਕੰਟਰੀ ਤੋਂ ਤੁਸੀਂ ਆਏ ਹੋ, ਇੱਕ ਤਾਂ ਤੁਹਾਨੂੰ ਅਸੀਂ 82,000 ਡਾਲਰ ਜਿਹੜਾ ਉਹ ਸਾਲ ਦਾ ਪੇ ਕਰ ਰਹੇ ਹਾਂ, ਉਸ ਤੋਂ ਇਲਾਵਾ ਤੁਸੀਂ ਜਿਹੜਾ Immigration ਪਲਾਨ ਆਪਣਾ ਸਿਲੈਕਟ ਕੀਤਾ, ਉਹਦੇ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦਾ ਹੋਰ ਹੀਲਾ ਕਰਨ ਦੀ ਲੋੜ ਨਹੀਂ ਗੀ ਹੈਗੀ, ਉਹਦੇ ਵਿੱਚ ਤੁਹਾਨੂੰ ਬਹੁਤਾ ਜ਼ਿਆਦਾ ਕਿਸੇ ਇਨਵੈਸਟਮੈਂਟ ਦੀ ਲੋੜ ਨਹੀਂ ਗੀ ਹੈਗੀ, ਬਹੁਤੇ ਇੱਧਰ ਉੱਧਰ ਦੇ ਹੱਥ ਪੈਰ ਮਾਰਨ ਦੀ ਲੋੜ ਨਹੀਂ ਹੈਗੀ। ਸ਼ਾਰਟਕਟ ਤੁਸੀਂ ਰਾਹ ਚੁਣਿਆ ਕਿ ਭਈ ਤੁਹਾਨੂੰ ਈਜ਼ੀ ਕੈਨੇਡਾ ਦੇ ਵਿੱਚ ਪੀਆਰ ਮਿਲ ਜੇ, ਉਸ ਤੋਂ ਬਾਅਦ ਤੁਸੀਂ ਪ੍ਰੋਟੈਸਟ ਕਰ ਰਹੇ ਹੋ ਸਾਡੀ ਕੰਟਰੀ ਦੇ ਵਿੱਚ। ਉਹਨਾਂ ਨੇ ਕਿਹਾ ਕਿ ਪ੍ਰੋਗਰਾਮ ਬੰਦ ਕਰ ਦਿੱਤਾ ਜਾਣਾ ਚਾਹੀਦਾ ਤੇ ਇਹਨਾਂ ਸਾਰਿਆਂ ਨੂੰ ਵਾਪਸ ਭੇਜ ਦੇਣਾ ਚਾਹੀਦਾ ਉਹਨਾਂ ਦੀ ਕੰਟਰੀ ਜਿੱਥੋਂ ਵੀ ਇਹ ਆਏ ਹੋਏ ਨੇ। ਸੋ ਇਹ ਇੱਕ ਤਰੀਕੇ ਦੇ ਨਾਲ ਹੇਟ ਜਿਹੜੀ ਹੈ ਉਹ ਇਮੀਗ੍ਰੈਂਟਸ ਦੇ ਖਿਲਾਫ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈਗੀ ਹੈ। ਹੁਣ ਇਹ ਹੇਟ ਕਿਉਂ ਵੱਧ ਰਹੀ ਹੈ? ਕਾਰਨ ਇਹੀ ਹੈ ਕਿ ਜਿਨ੍ਹਾਂ ਨੂੰ ਤੇ ਚਲੋ ਪ੍ਰੋਟੈਕਸ਼ਨ ਦੀ ਲੋੜ ਹੈਗੀ ਹੈ, ਕਿਉਂਕਿ ਜਿਹੜੇ ਨੀਡੀ ਨੇ ਉਹ ਬਹੁਤ ਘੱਟ ਪਰਸੈਂਟੇਜ ਹੋ ਸਕਦਾ ਹੈ, ਪਰ ਜ਼ਿਆਦਾਤਰ ਜਿਹੜੇ ਹੈ ਉਹ ਰਿਫਿਊਜੀ ਕੇਸ ਫੇਕ ਲੱਗਦੇ ਨੇ, ਫਰੋਡੈਂਟ ਲੱਗਦੇ ਨੇ, ਜਿਹਦੇ ਵਿੱਚ ਗਲਤ ਡਾਕੂਮੈਂਟੇਸ਼ਨ, ਇੱਕ ਮਨਘੜੰਤ ਸਟੋਰੀ ਬਣਾ ਕੇ ਪੇਸ਼ ਕੀਤੀ ਜਾਂਦੀ ਹੈ ਤੇ ਸਰਕਾਰ ਦੇ ਇਸ ਲੂਪ ਹੋਲ ਦਾ ਫਾਇਦਾ ਚੱਕਿਆ ਜਾਂਦਾ ਹੈਗਾ। ਸੋ ਇਸ ਤਰੀਕੇ ਦੇ ਹੇਟ ਕ੍ਰਾਈਮ ਆਪਣੇ ਖਿਲਾਫ ਜਾਂ ਹੇਟ ਕਹਿ ਸਕਦੇ ਹਾਂ ਕਿ ਨਾ ਵਧੇ ਉੱਥੇ, ਇਹ ਸਾਨੂੰ ਸੋਚਣਾ ਵਿਚਾਰਨਾ ਪਵੇਗਾ ਕਿ ਸਾਨੂੰ ਇੱਕ ਨੰਬਰ ਦਾ ਰਾਹ ਲੱਭਣਾ ਚਾਹੀਦਾ ਵਾ, ਜਿਹਦੇ ਨਾਲ ਨਾ ਸਿਰਫ ਆਪਾਂ ਸੈੱਟ ਹੁੰਨੇ ਆ, ਆਪਣੀ ਫੈਮਿਲੀ ਨੂੰ ਵੀ ਜਦੋਂ ਮਰਜ਼ੀ ਮਿਲ ਸਕਦੇ ਆ। ਜਦਕਿ ਉਧਰ ਪ੍ਰੋਟੈਸਟਰ ਕੀ ਕਹਿ ਰਹੇ ਨੇ ਕਿ ਭਈ ਲੰਮੇ ਸਮੇਂ ਤੋਂ ਅਸੀਂ ਸੈਪਰੇਟ ਆ ਫੈਮਿਲੀ ਤੋਂ, ਸਾਨੂੰ ਆਪਣੇ ਬੱਚਿਆਂ ਦੀ ਲੋੜ ਹੈ, ਬੱਚੇ ਜਿਹੜੇ ਉਹ ਪੇਰੈਂਟਸ ਤੋਂ ਬਿਨਾਂ ਕਿੱਦਾਂ ਗਰੋ ਕਰਨਗੇ ਆਪਣੀ ਲਾਈਫ ਦੇ ਵਿੱਚ। ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਵਾਕਈ ਜਿਹੜਾ ਜੈਨੂਅਨ ਪ੍ਰੋਟੈਕਟਰ ਹੈਗਾ ਉਹਦੇ ਵਾਸਤੇ ਠੀਕ ਹੈ, ਪਰ ਜਿਨ੍ਹਾਂ ਨੇ ਫੇਕ ਅਸਾਈਲਮ ਕੇਸ ਲਗਾਏ ਹੋਏ ਨੇ, ਉਹਨਾਂ ਨੂੰ ਲੈ ਕੇ ਖਾਸ ਕਰਕੇ ਹੁਣ ਕੈਨੇਡਾ ਦੇ ਵਿੱਚ ਹਮਦਰਦੀ ਆਮ ਲੋਕਾਂ ਚੋਂ ਤੇ ਲਗਭਗ ਲਗਭਗ ਖਤਮ ਹੁੰਦੀ ਜਾ ਰਹੀ ਹੈ। ਸੋ ਇਸ ਤੇ ਆਪਾਂ ਸਾਰਿਆਂ ਨੂੰ ਇੱਕ ਵਾਰੀ ਸੋਚਣ ਦੀ ਜ਼ਰੂਰਤ ਹੈਗੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੀਪ ਸੁਣੋ ਐਸਓਪੀ ਸ਼ਾਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।